ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਸ਼ੱਕਰਕੰਦੀ ਦੀ ਚਾਟ, ਬਹੁਤ ਹੀ ਵਧੀਆ ਤੇ ਟੇਸਟੀ। ਸਰਦੀਆਂ ਦਾ ਮੌਸਮ ਹੈ, ਠੀਕ ਆ ਜੀ। ਤੁਸੀਂ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਚਾਟ ਬਣਾ ਕੇ ਖਵਾਓ, ਬਹੁਤ ਵਧੀਆ ਤੇ ਹੈਲਦੀ। ਇਹਦੇ ਵਾਸਤੇ ਆਪਣੇ ਕੋਲ 1 ਕਿਲੋ ਸ਼ੱਕਰਕੰਦੀ ਹੈ ਤੇ ਹੁਣ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਾਂਗੇ 10-15 ਮਿੰਟ, ਤਾਂ ਕਿ ਬਿਲਕੁਲ ਵੀ ਕੱਚੀ ਨਾ ਰਵੇ ਤੇ ਬਣ ਕੇ ਤਿਆਰ ਹੋ ਜੇ। ਜਦੋਂ ਵੀ ਆਪਾਂ ਇਸ ਤਰ੍ਹਾਂ ਡੋਂਗੇ ਦੇ ਵਿੱਚ ਜਾਂ ਟੋਪੀ ਦੇ ਵਿੱਚ ਇਹਨੂੰ ਉਬਾਲਾਂਗੇ, ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਜੇ ਆਪਾਂ ਕੁੱਕਰ ਦੇ ਵਿੱਚ ਇਹਨੂੰ ਉਬਾਲਾਂਗੇ ਤਾਂ ਇੱਕ ਵਿਸਲ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਹੁਣ ਆਪਾਂ ਇੱਧਰ ਕਰਦੇ ਹਾਂ ਸੌਸ ਬਣਾਉਣ ਦੀ ਤਿਆਰੀ। ਸੌਸ ਦੇ ਲਈ ਆਪਣੀ ਚਾਹੀਦੀ ਥੋੜ੍ਹੀ ਜਿਹੀ ਇਮਲੀ। ਇਹ ਆਪਣੇ ਕੋਲ ਬਿਲਕੁਲ ਵਧੀਆ ਤੇ ਫਰੈਸ਼ ਇਮਲੀ ਹੈ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਇਮਲੀ ਹੈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭਿਉਂ ਕੇ ਰੱਖਾਂਗੇ 2-3 ਮਿੰਟ ਲਈ, ਤਾਂ ਕਿ ਸਾਰਾ ਰਸ ਆਪਣੀ ਇਮਲੀ ਦਾ ਪਾਣੀ ਦੇ ਵਿੱਚ ਆ ਜਾਏ। ਲਓ ਜੀ, ਇਹਨੂੰ ਹੁਣ ਭਿਉਂ ਕੇ ਆਪਾਂ ਰੱਖਤਾ 1-2 ਮਿੰਟ ਲਈ, ਤੇ ਜਦ ਤੱਕ ਇਹਦਾ ਰਸਾ ਚੰਗੀ ਤਰ੍ਹਾਂ ਨਿਕਲ ਜੂਗਾ। ਤੇ ਹੁਣ ਆਪਾਂ 2-3 ਮਿੰਟਾਂ ਬਾਅਦ ਇਹਨੂੰ ਚੈੱਕ ਕੀਤਾ, ਤੁਸੀਂ ਦੇਖ ਸਕਦੇ ਹੋ ਸਾਰਾ ਰਸਾ ਪਾਣੀ ਦੇ ਵਿੱਚ ਆ ਚੁੱਕਿਆ। ਇਸ ਤਰ੍ਹਾਂ ਹੀ ਇਮਲੀ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਸਾਰਾ ਪਾਣੀ ਦੇ ਵਿੱਚ ਇਹਦਾ ਰਸਾ ਕੱਢ ਲਾਂਗੇ ਤੇ ਬਹੁਤ ਵਧੀਆ ਉਹਦੀ ਸੌਸ ਬਣਾ ਕੇ ਆਪਾਂ ਤਿਆਰ ਕਰਨੀ ਹੈ। ਤੇ ਨਾਲ ਹੀ ਆਪਣੀ ਇੱਧਰ ਸ਼ੱਕਰਕੰਦੀ ਉਬਲਦੀ ਪਈ ਆ, ਇਹਨੂੰ 10-15 ਮਿੰਟ ਤਾਂ ਲੱਗ ਹੀ ਜਾਣੇ ਆ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਤਵਾ ਧਰਦੇ ਹਾਂ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਅਜਵਾਇਣ ਦਾ। ਅਜਵਾਇਣ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ ਤੇ ਸੌਸ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਫਲੇਵਰ ਆਊਗਾ। ਲਓ ਜੀ, ਅਜਵਾਇਣ ਭੁੰਨ ਕੇ ਆਪਾਂ ਤਿਆਰ ਕਰ ਲਈ ਤੇ ਹੁਣ ਆਪਾਂ ਗੈਸ ਤੇ ਫਿਰ ਫਰਾਈ ਪੈਨ ਨੂੰ ਧਰਾਂਗੇ ਤੇ ਜਿੰਨਾ ਵੀ ਆਪਣਾ ਪਾਣੀ ਸੀਗਾ ਇਮਲੀ ਦਾ, ਸਾਰੇ ਨੂੰ ਆਪਾਂ ਇੱਕ ਛਾਣਨੀ ਨਾਲ ਛਾਣ ਕੇ ਸਾਰਾ ਆਪਾਂ ਫਰਾਈ ਪੈਨ ਦੇ ਵਿੱਚ ਐਡ ਕਰ ਲਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਨੱਪ ਨੱਪ ਕੇ ਇਹਦਾ ਸਾਰਾ ਰੱਸਾ ਕੜਾਹੀ ਦੇ ਵਿੱਚ ਕੱਢ ਲੈਣਾ ਹੈ ਤੇ ਬਹੁਤ ਵਧੀਆ ਆਪਾਂ ਸੌਸ ਬਣਾ ਕੇ ਤਿਆਰ ਕਰਨੀ ਹੈ। ਘਰ ਦੇ ਵਿੱਚ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਨੂੰ ਕਰਤਾ ਮੀਡੀਅਮ ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਜਿੰਨੀ ਆਪਣੀ ਇਸ ਟਾਈਮ ਇਮਲੀ ਦਾ ਪਾਣੀ ਆ, ਜਦੋਂ ਇਹ ਅੱਧਾ ਰਹਿ ਗਿਆ, ਓਨਾ ਚਿਰ ਆਪਾਂ ਇਹਨੂੰ ਪਕਾਉਣਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਥਾ ਹਿੱਸਾ ਦੇਗੀ ਮਿਰਚ ਦਾ, ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਲਓ ਜੀ, ਨਾਲ ਹੀ ਪਾ ਦਾਂਗੇ ਆਪਾਂ ਅੱਧਾ ਚਮਚਾ ਇਹਦੇ ਵਿੱਚ ਖੰਡ ਦਾ ਤੇ ਅੱਧਾ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ ਦਾ, ਠੀਕ ਆ ਜੀ। ਨਮਕ ਆਪਣੇ ਸਵਾਦ ਅਨੁਸਾਰ ਪਾਉਣਾ ਤੁਸੀਂ, ਵੱਧ ਘੱਟ ਤੁਸੀਂ ਇਹਨੂੰ ਦੇਖ ਕੇ ਚੈੱਕ ਕਰਕੇ ਦੁਬਾਰਾ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਮੀਡੀਅਮ ਗੈਸ ਤੇ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ, ਜਿੰਨਾ ਚਿਰ ਇਹ ਅੱਧੀ ਨਹੀਂ ਰਹਿ ਜਾਂਦੀ, ਕਿਉਂਕਿ ਨਾ ਤਾਂ ਆਪਾਂ ਇਹਨੂੰ ਬਾਹਲਾ ਗਾੜ੍ਹਾ ਕਰਨਾ ਤੇ ਨਾ ਹੀ ਜ਼ਿਆਦਾ ਪਤਲਾ। ਬਹੁਤ ਵਧੀਆ ਠੰਡੀ ਹੋ ਕੇ ਬਹੁਤ ਵਧੀਆ ਬਿਲਕੁਲ ਮੀਡੀਅਮ ਸਾਈਡ ਤੇ ਆ ਕੇ ਬਹੁਤ ਵਧੀਆ ਸੌਸ ਬਣ ਕੇ ਤਿਆਰ ਹੋ ਗਈ ਇਹ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੁੱਕ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਅਜਵਾਇਣ ਦਾ, ਜਿਹੜਾ ਆਪਾਂ ਭੁੰਨ ਕੇ ਰੱਖਿਆ ਹੋਇਆ ਸੀ, ਠੀਕ ਹੈ ਜੀ। ਤੇ ਉਹਨੂੰ ਵੀ ਆਪਾਂ ਹੁਣ ਵਿੱਚ ਹੀ ਐਡ ਕਰਤਾ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਪਕਾਵਾਂਗੇ। ਬਹੁਤ ਵਧੀਆ ਸੌਸ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ।
ਲਓ ਜੀ, ਤੁਸੀਂ ਦੇਖ ਸਕਦੇ ਹੋ ਜਿੰਨਾ ਜ਼ਿਆਦਾ ਆਪਣੇ ਪਾਣੀ ਸੀਗਾ ਇਮਲੀ ਦਾ, ਉਸ ਤੋਂ ਅੱਧਾ ਰਹਿ ਗਿਆ। ਤੇ ਦੇਖੋ ਸੌਸ ਕਿੰਨੀ ਵਧੀਆ ਗਾੜ੍ਹੀ ਬਣ ਕੇ ਆਪਣੀ ਤਿਆਰ ਹੋ ਗਈ ਆ, ਕਿਉਂਕਿ ਠੰਡੀ ਹੋਣ ਤੋਂ ਬਾਅਦ ਇਹਨੇ ਥੋੜ੍ਹੀ ਜਿਹੀ ਗਾੜ੍ਹੀ ਵੈਸੇ ਵੀ ਹੋ ਜਾਣਾ। ਤੇ ਹੁਣ ਆਪਾਂ ਇਹਨੂੰ ਇੱਕ ਕੱਚ ਦੀ ਕੌਲੀ ਦੇ ਵਿੱਚ ਕੱਢ ਕੇ ਤਿਆਰ ਕਰ ਦਾਂਗੇ। ਇਹ ਬਹੁਤ ਵਧੀਆ ਸੌਸ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਜ਼ਿਆਦਾ ਵਧੀਆ, ਬਿਲਕੁਲ ਸ਼ੁੱਧ। ਘਰ ਦੇ ਵਿੱਚ ਤੁਸੀਂ ਬਣਾ ਕੇ ਤਿਆਰ ਕਰੋ, ਚਾਹੇ ਜਿੰਨੀ ਮਰਜ਼ੀ ਬਣਾ ਕੇ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦੀ 15 ਦਿਨ। ਇਸ ਤਰੀਕੇ ਨਾਲ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਸੀ। ਤੇ ਇੱਧਰ ਆਪਾਂ ਹੁਣ ਲਓ ਜੀ, ਸ਼ੱਕਰਕੰਦੀ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਹੁਣ ਆਪਾਂ ਇਹਦੇ ਛੋਟੇ ਛੋਟੇ ਟੁਕੜੇ ਕੱਟ ਲੈਂਦੇ ਹਾਂ ਤੇ ਬਹੁਤ ਵਧੀਆ ਇਹਦੀ ਚਾਟ ਬਣਾ ਕੇ ਆਪਾਂ ਤਿਆਰ ਕਰਦੇ ਹਾਂ। ਤੇ ਪਲੀਜ਼ ਥੋੜ੍ਹਾ ਜਿਹਾ ਇਗਨੋਰ ਕਰਿਓ, ਪਿੱਛੇ ਆਵਾਜ਼ ਆ ਰਹੀ ਹੈ, ਥੋੜ੍ਹੀ ਜਿਹੀ ਮਿਸਤਰੀ ਲੱਗੇ ਆ ਕਰਕੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਸਾਰਿਆਂ ਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਉੱਤੇ ਚਾਟ ਮਸਾਲਾ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ। ਬਹੁਤ ਵਧੀਆ ਚਾਟ ਬਣਾ ਕੇ ਆਪਾਂ ਤਿਆਰ ਕਰਨੀ ਹੈ, ਕਿਉਂਕਿ ਸਾਰਾ ਟੋਟਲ ਸਮਾਨ ਆਪਾਂ ਸੌਸ ਦੇ ਵਿੱਚ ਪਾ ਕੇ ਤਿਆਰ ਕੀਤਾ ਸੀ। ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਸੌਸ। ਇਹਨੂੰ ਹਲਕਾ ਜਿਹਾ ਹਿਲਾ ਕੇ ਨਾਲ ਹੀ ਆਪਾਂ ਇਹਦੇ ਵਿੱਚ ਹੁਣ ਸੌਸ ਐਡ ਕਰਾਂਗੇ। ਸੌਸ ਤੁਹਾਨੂੰ ਜਿੰਨੀ ਵਧੀਆ ਲੱਗਦੀ, ਤੁਸੀਂ ਉਨੀ ਕੁ ਐਡ ਕਰ ਸਕਦੇ ਹੋ। ਬਹੁਤ ਵਧੀਆ ਚਾਟ ਬਣ ਕੇ ਇਸ ਤਰੀਕੇ ਨਾਲ ਤਿਆਰ ਹੁੰਦੀ ਹੈ ਸ਼ੱਕਰਕੰਦੀ ਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ ਘਰ ਦੇ ਵਿੱਚ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਨ ਦੇ ਵਾਸਤੇ, ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੀ ਸੌਸ ਇਹਦੇ ਵਿੱਚ ਐਡ ਕਰਤੀ ਹੈ ਤੇ ਬਹੁਤ ਵਧੀਆ ਸ਼ੱਕਰਕੰਦੀ ਚਾਟ ਮਸਾਲਾ ਬਣਾ ਕੇ ਆਪਾਂ ਤਿਆਰ ਕੀਤੀ ਹੈ। ਤੇ ਥੋੜ੍ਹਾ ਜਿਹਾ ਪਾਤਾ ਆਪਾਂ ਇਹਦੇ ਉੱਪਰ ਦੀ ਹਰਾ ਧਨੀਆ। ਬਹੁਤ ਵਧੀਆ ਤੇ ਟੇਸਟੀ। ਤੁਸੀਂ ਇਸ ਤਰੀਕੇ ਨਾਲ ਬਣਾਓ, ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਲੱਗਦੀ ਆ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੋ ਜੋ ਦੱਸਿਆ ਆਪਾਂ ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ ਬਿਲਕੁਲ ਸਹੀ ਦੱਸਿਆ, ਠੀਕ ਆ ਜੀ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਬਣਾਓ, ਬੱਚਿਆਂ ਨੂੰ ਖਵਾਓ। ਲਓ ਜੀ, ਇਸ ਤਰੀਕੇ ਦੇ ਨਾਲ, ਨਾਲੇ ਤਾਂ ਬਿਲਕੁਲ ਫਰੈਸ਼, ਬਿਲਕੁਲ ਵਧੀਆ ਆਪਦੇ ਘਰ ਦੇ ਵਿੱਚ ਬਣਾਓ ਤੁਸੀਂ, ਬਾਹਰ ਨਾਲੋਂ ਬਹੁਤ ਵਧੀਆ, ਠੀਕ ਆ ਜੀ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਥੋੜ੍ਹੀ ਜਿਹੀ ਸੌਸ ਹੋਰ ਐਡ ਕਰਦੇ ਨੇ, ਥੋੜ੍ਹਾ ਜਿਹਾ ਹਰਾ ਧਨੀਆ। ਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਘਰ ਦੇ ਵਿੱਚ ਖਾਓ, ਕਿਉਂਕਿ ਸੌਸ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ। ਸੌਸ ਬਣਾਉਣਾ ਤੁਸੀਂ 15 ਦਿਨ ਵੀ ਘਰੇ ਬਣਾ ਕੇ ਇਹਨੂੰ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਆਪਣੀ ਚਾਟ ਬਣ ਕੇ ਤਿਆਰ ਹੋਈ ਹੈ ਸ਼ੱਕਰਕੰਦੀ ਦੀ। ਇਸ ਤਰੀਕੇ ਨਾਲ ਘਰ ਦੇ ਵਿੱਚ ਬਣਾ ਕੇ ਖਾਓ, ਬਿਲਕੁਲ ਫਰੈਸ਼। ਵੀਡੀਓ ਲਾਈਕ, share, comment ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਅਸੀਂ ਵੀਡੀਓ ਲੈ ਕੇ ਹਾਜ਼ਰ ਆਇਓ। ਪਲੀਜ਼ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਾਨੂੰ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਲਈ। ਓਕੇ ਜੀ, thank you, bye.